ਜਿੱਥੇ ਗੁਰੂ ਪਿਆਰੋ, ਗੁਰੂ ਸਾਹਿਬ ਸਾਨੂੰ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਨਾਲ ਸਾਨੂੰ ਸਾਡਾ ਵਖਰੇਵਾਂ ਪਾਇਆ ਪਿਆ ਹੈ। ਕੁਛ ਸ਼ੈਤਾਨ ਲੋਕਾਂ ਵੱਲੋਂ ਜੋ ਕਿ ਸਾਨੂੰ ਤੋੜਿਆ ਗਿਆ ਹੈ। ਗੁਰੂ ਸਾਹਿਬ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪਿਆਰੋ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਇਹੋ ਜਿਹੇ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਭਗਤਾਂ ਦੀ ਬਾਣੀ ਦਰਜ ਕੀਤੀ ਹੈ ਕਿ ਸਾਨੂੰ ਉਸ ਗੱਲ ਦੀ ਸਮਝ ਆ ਸਕੇ। ਤੇ ਗੁਰੂ ਪਿਆਰੋ, ਇੱਕ ਹੋਰ ਵੀ ਜ਼ਿਕਰ ਹੈ ਕਿ ਜਿੱਥੇ ਅਲੱਗ-ਅਲੱਗ ਭਗਤਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉੱਥੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਪੈਸ਼ਲ, ਗੁਰੂ ਪਿਆਰੋ, ਇੱਕ ਤਰੀਕੇ ਦੇ ਨਾਲ ਅਲੱਗ-ਅਲੱਗ ਭਗਤਾਂ ਦਾ ਜ਼ਿਕਰ ਕੀਤਾ ਹੈ। ਸ੍ਰੀ ਸੈਨ ਭਗਤ ਜੀ, ਜਿਨ੍ਹਾਂ ਦਾ ਅਸੀਂ ਇਹ ਦਿਹਾੜਾ ਮਨਾ ਰਿਹਾ ਹਾਂ, ਗੁਰੂ ਪਿਆਰੋ, ਮੁਕਤਸਰ ਸਾਹਿਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਹੁਤ ਉਤਸ਼ਾਹ ਦੇ ਨਾਲ, ਬਹੁਤ ਉਮੰਗ ਦੇ ਨਾਲ ਸੰਗਤਾਂ ਜੋ ਕਿ ਨਾਈ ਬਰਾਦਰੀ ਵੱਲੋਂ, ਗੁਰੂ ਪਿਆਰੋ, ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਨ, ਬਹੁਤ ਵਧੀਆ ਹੈ। ਇਹਦੇ ਵਿੱਚ ਇੱਕ ਜ਼ਿਕਰ ਹੋਰ ਗੱਲ ਦਾ ਕਰਨਾ ਹੈ ਜੋ ਜ਼ਰੂਰੀ ਹੈ ਕਿ ਚਾਹੇ ਭਗਤ ਕਿਸੇ ਦਾ ਵੀ ਦਿਨ ਹੋਵੇ, ਗੁਰੂ ਪਿਆਰਿਓ, ਕਿਸੇ ਵੀ ਦਾ ਅਸੀਂ ਜ਼ਿਕਰ ਕਰੀਏ, ਕਿਸੇ ਦਾ ਦਿਨ ਮਨਾਈਏ, ਗੁਰੂ ਪਿਆਰੋ, ਕਿਸੇ ਜਾਤੀ ਦਾ, ਕਿਸੇ ਭਗਤ ਦਾ, ਤੇ ਓਟ ਆਸਰਾ ਕਿਹਦਾ ਲੈਣਾ ਹੈ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਜਿੱਥੇ ਹੋਰਾਂ ਧਰਮਾਂ ਦੇ ਵਿੱਚ ਜਿਨ੍ਹਾਂ ਦੇ ਦਿਹਾੜੇ ਮਨਾਏ ਜਾਂਦੇ ਹਨ, ਉਹਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਤੇ ਸਿੱਖ ਧਰਮ ਦੇ ਵਿੱਚ ਇੱਕ ਇਹ ਵੱਖਰੀ ਗੱਲ ਹੈ ਕਿ ਭਗਤ ਚਾਹੇ ਕੋਈ ਵੀ ਹੋਵੇ ਤੇ ਅਸੀਂ ਓਟ ਆਸਰਾ ਕਿਹਦਾ ਲੈਣਾ ਹੈ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਇਹ ਸਾਡਾ ਏਕਾ ਹੈ ਕੌਮ ਦਾ। ਤੇ ਇੱਥੇ ਗੁਰੂ ਪਿਆਰੋ, ਇੱਕ ਜ਼ਿਕਰ ਇਹ ਵੀ ਕਰਨਾ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 695 ਤੇ ਇਹ ਚਾਰ ਭਗਤਾਂ ਦਾ ਜ਼ਿਕਰ ਹੈ।
ਚਾਰ ਭਗਤਾਂ ਦੀ ਬਾਣੀ ਹੈ। ਸਭ ਤੋਂ ਪਹਿਲਾਂ ਕੀ ਹੈ? ਭਗਤ ਲੋਚਨ ਦੀ ਜੀ। ਉਹਨਾਂ ਦੀ ਬਾਣੀ ਦੇ ਵਿੱਚ ਕੀ ਜ਼ਿਕਰ ਹੈ? ਪਰਿਵਾਰਕ ਗੱਲ ਹੈ ਤੇ ਪ੍ਰਮਾਤਮਾ ਦੀ ਗੱਲ ਹੈ। ਆਪਣੀ ਪਤਨੀ ਦੇ ਨਾਲ ਗੱਲਬਾਤ ਕਰਦੇ ਹਨ। 2 ਨੰਬਰ ਤੇ ਸ੍ਰੀ ਸੈਨ ਜੀ ਦਾ ਜ਼ਿਕਰ ਆਉਂਦਾ ਹੈ ਤੇ 3 ਨੰਬਰ ਤੇ ਭਗਤ ਪੀਪਾ ਜੀ ਦਾ ਜ਼ਿਕਰ ਆਉਂਦਾ ਹੈ। 4 ਨੰਬਰ ਤੇ ਗੁਰੂ ਪਿਆਰਿਓ ਬਾਬਾ ਧੰਨਾ ਜੀ ਦਾ ਜ਼ਿਕਰ ਆਉਂਦਾ ਹੈ। ਇਹ ਇੱਕ ਅੰਗ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਜਿੱਥੇ ਚਾਰ ਭਗਤਾਂ ਦੀ ਗੱਲ ਹੈ, 695 ਅੰਗ ਤੇ। ਹੁਣ ਆਪਾਂ ਜ਼ਿਕਰ ਕਰੀਏ ਕਿ ਜਿੱਥੇ ਬਾਬਾ ਧੰਨਾ ਜੀ ਨੇ ਜ਼ਿਕਰ ਕੀਤਾ ਹੈ, ਪਰਮਾਤਮਾ ਦੀ ਗੱਲਬਾਤ ਕੀਤੀ ਹੈ ਤੇ ਨਾਲ ਉਸ ਤੋਂ ਵਸਤਾਂ ਮੰਗੀਆਂ ਹਨ ਅਨੇਕਾਂ, ਤੇ ਉਹਨਾਂ ਦਾ ਜ਼ਿਕਰ ਕੀ ਇਸ ਤਰੀਕੇ ਨਾਲ ਕੀਤਾ ਹੈ ਕਿ ਉਹ ਵਸਤਾਂ ਨੂੰ ਪਰਮਾਤਮਾ ਦੇ ਨਾਲ ਮਿਲਾਇਆ ਹੈ। ਜਿਵੇਂ ਕਬੀਰ ਸਾਹਿਬ ਜੀ ਨੇ ਆਂਹਦੇ ਸ਼ਰਾਬ ਕੱਢਣ ਦੀ ਗੱਲ ਕੀਤੀ ਹੈ ਤੇ ਕੀਤੀ ਹੈ, ਜਿਵੇਂ ਇੱਕ ਇਨਸਾਨ ਦਾਰੂ ਕਰਦਾ ਹੈ, ਉਸੇ ਤਰ੍ਹਾਂ ਅਸੀਂ ਸਿਮਰਨ ਕਰਨਾ ਹੈ ਤੇ ਆਪਣੇ ਅੰਦਰ ਪਹੁੰਚਣਾ ਹੈ। ਉਸੇ ਤਰ੍ਹਾਂ ਜ਼ਿਕਰ ਕੀਤਾ ਹੈ ਭਗਤ ਪੀਪਾ ਜੀ ਨੇ। ਤੇ ਗੁਰੂ ਪਿਆਰੋ, ਭਗਤ ਪੀਪਾ ਜੀ ਦਾ ਜ਼ਿਕਰ ਸ੍ਰੀ ਸੈਨ ਜੀ ਤੋਂ ਬਾਅਦ ਆਉਂਦਾ ਹੈ। ਤੇ ਉਸ ਦੇ ਵਿੱਚ ਕੀ ਕੀਤਾ ਹੈ ਭਗਤ ਪੀਪਾ ਜੀ ਨੇ? ਇਹ ਭਗਤ ਪੀਪਾ ਜੀ ਤੇ ਭਗਤ ਸੈਨ ਜੀ ਦੋਨਾਂ ਦਾ ਜ਼ਿਕਰ ਚਾਰ ਪੰਜ ਅੰਗਾਂ ਦੇ ਵਿੱਚ ਗੁਰੂ ਪਿਆਰੋ, ਚਾਰ ਪੰਜ ਸ਼ਬਦਾਂ ਦੇ ਵਿੱਚ ਆਉਂਦਾ ਹੈ। ਤੇ ਇਸ ਤਰੀਕੇ ਦੇ ਨਾਲ ਕੀਤਾ ਹੈ ਕਿ ਗੱਲ ਪਰਮਾਤਮਾ ਦੀ ਕੀਤੀ ਹੈ ਤੇ ਨਾਲ ਕਰਮ ਕਾਂਡ ਦਾ ਖੰਡਨ ਵੀ ਕੀਤਾ ਹੈ। ਜ਼ਿਕਰ ਕਰਨ ਗੱਲ ਯੋਗ ਇਹ ਵੀ ਹੈ ਕਿ ਸ੍ਰੀ ਸੈਨ ਜੀ ਜੋ ਹਨ, ਇਹਨਾਂ ਨੇ ਬਹੁਤ ਛੋਟੀ ਗੱਲ ਦੇ ਵਿੱਚ, ਬਹੁਤ ਛੋਟੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕੀਤੀ ਹੈ। ਭਗਤ ਪੀਪਾ ਜੀ ਤੇ ਭਗਤ ਸੈਨ ਜੀ ਗੁਰੂ ਪਿਆਰੋ, ਇਹਨਾਂ ਦੋਵਾਂ ਨੇ ਛੋਟੇ ਜਿਹੇ ਸ਼ਬਦਾਂ ਦੇ ਵਿੱਚ, ਜਿਵੇਂ ਕੁੱਜੇ ਦੇ ਵਿੱਚ ਸਮੁੰਦਰ ਹੁੰਦਾ ਹੈ ਨਾ, ਉਵੇਂ ਜ਼ਿਕਰ ਕੀਤਾ ਇਹਨਾਂ ਗੱਲਾਂ ਦਾ। ਜਿਵੇਂ ਇੱਕ ਛੋਟੇ ਲਫ਼ਜ਼ ਦੇ ਵਿੱਚ ਬਹੁਤ ਵੱਡੀ ਕਿਸੇ ਨੇ ਗੱਲ ਕਰ ਦੇਣੀ ਤੇ ਗੁਰੂ ਪਿਆਰੋ ਉਸ ਕਾਰੀਗਰ ਦਾ ਪਤਾ ਲੱਗਦਾ ਹੈ, ਉਸ ਦਾਰਸ਼ਨਿਕ ਦਾ ਪਤਾ ਲੱਗਦਾ ਹੈ ਕਿ ਜੋ ਛੋਟੇ ਸਮੇਂ ਦੇ ਵਿੱਚ, ਛੋਟੇ ਸ਼ਬਦਾਂ ਦੇ ਵਿੱਚ ਵੱਡੀ ਗੱਲ ਕਹਿ ਦੇਵੇ। ਕੀ ਜ਼ਿਕਰ ਕੀਤਾ ਹੈ ਭਗਤ ਪੀਪਾ ਜੀ ਨੇ? ਕੀ ਜ਼ਿਕਰ ਕੀਤਾ ਹੈ ਕਿ ਸਾਡਾ ਆਹ ਸਰੀਰ ਹੈ, ਤੇ ਸਰੀਰ ਦੇ ਵਿੱਚ ਪਰਮਾਤਮਾ ਵਸਦਾ ਹੈ। ਤੇ ਜੋ ਦੋਨਾਂ ਦਾ ਇੱਕ, ਸ੍ਰੀ ਸੈਨ ਜੀ ਤੇ ਸ੍ਰੀ ਪੀਪਾ ਜੀ ਦੋਨਾਂ ਦਾ ਇੱਕ ਖਾਸ ਆਉਂਦਾ ਹੈ ਕਿ ਇਹਨਾਂ ਨੇ ਆਪਣੇ ਗੁਰੂ ਦਾ ਜ਼ਿਕਰ ਵੀ ਕੀਤਾ ਹੈ। ਛੋਟੇ ਸ਼ਬਦਾਂ ਦੇ ਵਿੱਚ ਜਿਸ ਤਰ੍ਹਾਂ ਸਿੱਖੀ ਦੇ ਵਿੱਚ ਗੁਰੂ ਪਿਆਰੋ ਸਭ ਤੋਂ ਉੱਤਮ ਚੀਜ਼ ਕੀ ਹੈ? ਸਭ ਤੋਂ ਪਹਿਲਾਂ ਕੀ ਰੱਖਿਆ ਗਿਆ ਹੈ? ਗੁਰੂ ਦਾ ਉਪਦੇਸ਼। ਤੇ ਇਹਨਾਂ ਛੋਟੇ ਸ਼ਬਦਾਂ ਦੇ ਵਿੱਚ ਭਗਤ ਪੀਪਾ ਜੀ ਨੇ ਤੇ ਸ੍ਰੀ ਸੈਨ ਜੀ ਨੇ, ਇਹ ਦੋਨਾਂ ਭਗਤਾਂ ਨੇ ਆਪਣੇ ਗੁਰੂ ਦਾ ਜ਼ਿਕਰ ਕੀਤਾ ਹੈ। ਸੋ ਇਹ ਤਾਂ ਹੋਇਆ ਭਗਤ ਪੀਪਾ ਜੀ ਦੀ ਗੱਲ ਗੁਰੂ ਪਿਆਰੋ। ਤੇ ਸ੍ਰੀ ਸੈਨ ਜੀ ਨੇ ਛੋਟੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕਹੀ ਹੈ ਕਿ ਉਹ ਕੀ ਕੀਤਾ ਹੈ? ਧੂਪ ਦੀਪ ਘਿਰਤ ਸਾਜ ਆਰਤੀ ਵਾਰਨੇ ਜਾਓ ਕਮਲਾਪਤੀ। ਹੁਣ ਪਹਿਲਾਂ ਕੀ ਹੈ, ਕੀ ਗੱਲ ਕਹਿੰਦੇ ਹਨ? ਇਹ ਤਮੋ ਗੁਣੀ ਗੱਲ ਹੈ ਜੋ ਪਹਿਲੀ ਹੈ। ਤਮੋ ਗੁਣੀ ਗੁਰੂ ਪਿਆਰੋ ਉਹ ਹੁੰਦੀ ਹੈ ਜਿਵੇਂ ਅਸੀਂ ਕਰਮ ਕਾਂਡ ਕਰਦੇ ਹਾਂ ਬਾਹਰਲੇ। ਸਾਡੀ ਜ਼ਿੰਦਗੀ ਦੇ ਵਿੱਚ ਸਤੋਗੁਣੀ, ਤਮੋਗੁਣੀ ਤੇ ਗੁਰੂ ਪਿਆਰੋ ਰਜੋਗੁਣੀ, ਇਹ ਤਿੰਨ ਗੁਣ ਹਨ ਜਿਨ੍ਹਾਂ ਵਿੱਚ ਅਸੀਂ ਜ਼ਿਕਰ ਸਾਡੀ ਜ਼ਿੰਦਗੀ ਵਿੱਚ ਚੱਲਦਾ ਹੈ। ਤਮੋਗੁਣੀ ਸਾਡੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਤਮੋਗੁਣੀ ਕਹਿੰਦੇ ਕਿਹਨੂੰ ਹਨ? ਸਾਡਾ ਖਾਣਾ ਪੀਣਾ ਗੁਰੂ ਪਿਆਰੋ, ਮਿੱਠਾ ਖਾਣਾ, ਮਾੜਾ ਖਾਣਾ, ਨਸ਼ੇ ਖਾਣੇ ਗੁਰੂ ਪਿਆਰੋ, ਇਹ ਕਿਹਦੇ ਚ ਆਉਂਦਾ ਹੈ? ਇਹ ਆਉਂਦਾ ਹੈ ਤਮੋਗੁਣੀ ਦੇ ਵਿੱਚ। ਤਮੋਗੁਣੀ ਦੇ ਵਿੱਚ ਹੋਰ ਕੀ ਆਉਂਦਾ ਹੈ? ਅਸੀਂ ਕ੍ਰੋਧ ਕਰਦੇ ਹਾਂ, ਅਸੀਂ ਲੜਾਈਆਂ ਝਗੜੇ ਕਰਦੇ ਹਾਂ ਗੁਰੂ ਪਿਆਰੋ, ਸਾਡੀ ਆਤਮੇ ਸੈਟਿੰਗ ਨਹੀਂ ਆਉਂਦੀ। ਤੇ ਗੁਰੂ ਪਿਆਰੋ, ਅੱਜ ਜੋ ਸੰਸਾਰ ਦੇ ਵਿੱਚ ਚੱਲ ਰਿਹਾ ਹੈ, ਇਹ ਤਮੋ ਗੁਣੀ ਦਾ ਹੀ ਬੋਲ ਬਾਲਾ ਹੈ, ਜਿਸ ਨੂੰ ਸ੍ਰੀ ਸੈਨ ਜੀ ਨਕਾਰਦੇ ਹਨ। ਇੱਥੋਂ ਕਾਰੀਗਰ ਦਾ ਪਤਾ ਲੱਗਦਾ ਹੈ। ਗੁਰੂ ਪਿਆਰੋ, ਜਦੋਂ ਕੋਈ ਦਾਰਸ਼ਨਿਕ, ਕੋਈ ਸੰਤ ਗੱਲ ਕਰਦਾ ਹੈ ਨਾ ਥੋੜ੍ਹੀ ਜਿਹੀ, ਤੇ ਉਹਦੀ ਗੱਲ ਤੋਂ ਪਤਾ ਲੱਗਦਾ ਹੈ ਕਿ ਕਿੱਥੋਂ ਤੱਕ ਪਹੁੰਚੇ ਹਨ। ਇਸ ਲਈ ਸ੍ਰੀ ਸੈਨ ਜੀ ਦਾ ਜ਼ਿਕਰ ਇੱਥੇ ਕਰਨਾ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਛੋਟੇ ਸ਼ਬਦਾਂ ਦੇ ਵਿੱਚ ਤਮੋ ਗੁਣੀ ਨਕਾਰਿਆ ਹੈ। ਤਮੋ ਗੁਣੀ ਕੀ ਹੈ? ਤਮੋ ਗੁਣੀ ਹੈ ਸਾਡੇ ਕਰਮ ਕਾਂਡ, ਧੂਪਾਂ ਲਾਉਣੀਆਂ, ਧੂਪ ਦੀਪ ਕਿਰਤ ਸਾਜ ਆਰਤੀ ਵਾਰਨੇ ਜਾਓ ਕਮਲਾਪਤੀ, ਆਂਹਦੇ ਪਰਮਾਤਮਾ ਮੈਂ ਤੇਰੇ ਨਾਲ ਜੁੜਿਆ ਹਾਂ, ਇਹਨਾਂ ਚੀਜ਼ਾਂ ਨੂੰ ਛੱਡ ਕੇ। ਗੱਲ ਜੋ ਅੰਦਰ ਦੀ ਸਮਝਣ ਵਾਲੀ ਹੈ। 2 ਨੰਬਰ ਤੇ ਕੀ ਕਹਿੰਦੇ ਹਨ? ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ। ਹੁਣ ਰਾਜਾ ਰਾਮ ਰਾਏ ਕੀ ਹੈ? ਗੁਰੂ ਪਿਆਰੋ ਦੱਸਦੇ ਹਨ, ਪਰਮਾਤਮਾ ਦੇ ਨਾਮ ਦੇ ਵਿੱਚ ਜੋ ਸਾਨੂੰ ਖੁਸ਼ੀ ਆਉਂਦੀ ਹੈ, ਉਹ ਕਿਹਦੇ ਤੌਰ ਤੇ ਆਉਂਦੀ ਹੈ? ਸਾਡੇ ਅੰਦਰ ਕੌਣ ਵਸਦਾ ਹੈ? ਰਾਮ ਰਾਏ ਪਰਮਾਤਮਾ ਦੀ ਗੱਲ ਕੀਤੀ ਹੈ, ਰਾਜਿਆਂ ਦਾ ਰਾਜਾ ਰਾਮ ਰਾਜਾ ਗੁਰੂ ਪਿਆਰੇ। ਇਹ ਕੀ ਹੈ? ਇਹ ਵੀ ਸਤੋਗੁਣੀ ਹੈ। ਸਭ ਤੋਂ ਪਹਿਲਾਂ ਭਗਤ ਜੀ ਨੇ ਉਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਹੈ ਜੋ ਕਰਮਕਾਂਡ ਹਨ ਤਮੋਗੁਣੀ। ਗੁਰੂ ਪਿਆਰੋ, ਅੱਜ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਬੋਲਬਾਲਾ ਹੈ ਤਮੋਗੁਣੀ ਦਾ। ਲੋਕ ਨਸ਼ਿਆਂ ਵਿੱਚ ਲੱਗੇ ਹਨ, ਲੜਾਈਆਂ ਝਗੜਿਆਂ ਦੇ ਵਿੱਚ ਗੁਰੂ ਪਿਆਰੋ, ਤੇ ਆਪਣੇ ਮਤਲਬ ਪ੍ਰਸਤੀ ਹੋਈ ਪਈ ਹੈ ਸਾਰਿਆਂ ਨੂੰ। ਮਤਲਬ ਪ੍ਰਸਤੀ ਦੇ ਨਾਲ ਹਰੇਕ ਬੰਦੇ ਦਾ ਲਾਲਚ ਵਧਿਆ ਹੋਇਆ ਹੈ ਗੁਰੂ ਪਿਆਰੋ, ਤੇ ਇਸ ਨੂੰ ਸ੍ਰੀ ਸੈਨ ਭਗਤ ਜੀ ਛੋਟੇ ਸ਼ਬਦਾਂ ਦੇ ਵਿੱਚ ਇਸ ਚੀਜ਼ ਨੂੰ ਨਕਾਰਦੇ ਹਨ, ਕਿਉਂਕਿ ਜਿੱਥੇ ਇਹਨਾਂ ਚੀਜ਼ਾਂ ਦਾ, ਇਹਨਾਂ ਨੂੰ ਅਸੀਂ ਜਦੋਂ ਛੱਡਦੇ ਹਾਂ ਗੁਰੂ ਪਿਆਰੋ, ਤੇ ਇਹ ਜੋ ਨਾਲ ਕਰਮਕਾਂਡ ਹਨ, ਇਹਨਾਂ ਨੂੰ ਅਸੀਂ ਛੱਡਦੇ ਹਾਂ ਤੇ ਅਸੀਂ ਕਿੱਥੇ ਪ੍ਰਵੇਸ਼ ਕਰਦੇ ਹਾਂ? ਅਸੀਂ ਪ੍ਰਵੇਸ਼ ਕਰਦੇ ਹਾਂ ਸਤੋਗੁਣੀ ਦੇ ਵਿੱਚ। ਤੇ ਭਗਤ ਸਾਹਿਬ ਨੇ ਅਗਲੀਆਂ ਸਤਰਾਂ ਦੇ ਵਿੱਚ ਕੀ ਜ਼ਿਕਰ ਕੀਤਾ ਹੈ? ਸਤੋਗੁਣੀ ਦਾ ਜ਼ਿਕਰ ਕੀਤਾ ਹੈ। ਜੇ ਗੋਬਿੰਦ ਦਾ ਨਾਮ ਆਉਂਦਾ ਹੈ ਉਹਨਾਂ ਦੇ ਸ਼ਬਦ ਦੇ ਵਿੱਚ ਗੁਰੂ ਪਿਆਰੋ, ਤੇ ਗੋਬਿੰਦ ਦਾ ਨਾਮ ਜੋ ਬਣਦਾ ਹੈ, ਉਹ ਬਣਦਾ ਹੈ ਸਤੋਗੁਣੀ ਦੇ ਵਿੱਚ। ਜਦ ਇਨਸਾਨ ਇਹਨਾਂ ਮਾੜੇ ਕਰਮਾਂ ਨੂੰ, ਇਹ ਜੋ ਸਾਡੇ ਕਰਮਕਾਂਡ ਬਣਦੇ ਹਨ ਗੁਰੂ ਪਿਆਰੋ, ਮੱਥੇ ਟੇਕਣੇ, ਅਲੱਗ-ਅਲੱਗ ਜਗ੍ਹਾ ਤੇ ਜਾਣਾ, ਸੁੱਖਾਂ ਮੰਗਣੀਆਂ ਗੁਰੂ ਪਿਆਰੋ, ਇਹ ਕਰਮਕਾਂਡ ਵਿੱਚ ਆਉਂਦੇ ਹਨ। ਤੇ ਭਗਤ ਸਾਹਿਬ ਸਭ ਤੋਂ ਪਹਿਲਾਂ ਜਿਵੇਂ ਧੂਫਾਂ ਲਾਉਣੀਆਂ, ਧੂਪ ਦੀਪ ਕਿਰਤ ਸਾਜ ਆਰਤੀ, ਵਾਰਨੇ ਜਾਉ ਕਮਲਾਪਤੀ, ਇਹ ਚੀਜ਼ ਨੂੰ ਨਕਾਰਦੇ ਹਨ। ਇਹ ਅਸੀਂ ਖਾਸ ਕਰਕੇ ਗੱਲ ਸਮਝਣੀ ਹੈ। ਭਗਤ ਸੈਨ ਜੀ, ਅਸੀਂ ਖਾਸ ਕਰਕੇ ਇਹ ਗੱਲਾਂ ਸਮਝੀਆਂ ਹਨ ਕਿ ਛੋਟੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਐਡੀ ਵੱਡੀ ਗੱਲ ਕਹੀ ਹੈ, ਇਹ ਗੱਲ ਸਮਝਣ ਵਾਲੀ ਹੈ। ਗੁਰੂ ਦਾ ਜ਼ਿਕਰ ਆਪਦੇ ਦਾ ਕਰਨਾ ਗੁਰੂ ਪਿਆਰਿਓ, ਇਹ ਛੋਟੀ ਗੱਲ ਨਹੀਂ, ਛੋਟੇ ਸ਼ਬਦਾਂ ਦੇ ਵਿੱਚ ਵੱਡੀ ਗੱਲ ਕਹਿ ਗਏ ਨੇ। ਕਰਮਕਾਂਡ ਦਾ ਜ਼ਿਕਰ ਕੀਤਾ ਹੈ ਗੁਰੂ ਪਿਆਰਿਓ, ਤਮੋ ਗੁਣੀ ਦਾ ਉਹਨੂੰ ਪਾਸੇ ਕੀਤਾ ਹੈ, ਤੇ ਸਤੋ ਗੁਣੀ ਦੀ ਗੱਲ ਕੀਤੀ ਹੈ। ਸਤੋ ਗੁਣੀ ਕੀ ਹੈ ਗੁਰੂ ਪਿਆਰੋ? ਜਦ ਅਸੀਂ ਇਹਨਾਂ ਵਿਸ਼ੇ ਵਿਕਾਰਾਂ ਨੂੰ ਛੱਡ ਕੇ, ਇਹਨਾਂ ਅਸੀਂ ਗੁਰੂ ਪਿਆਰੋ ਮਾੜੇ ਕਰਮਾਂ ਨੂੰ ਛੱਡ ਕੇ, ਲਾਲਚ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਜਦ ਗੁਰੂ ਦਾ ਸਿਮਰਨ ਕਰਦੇ ਹਾਂ ਗੁਰੂ ਪਿਆਰੋ, ਤੇ ਅਸੀਂ ਸਤੋ ਗੁਣੀ ਵਿੱਚ ਪ੍ਰਵੇਸ਼ ਕਰਦੇ ਹਾਂ।
ਸਤੋਗੁਣੀ ਦੇ ਵਿੱਚ ਗੁਰੂ ਪਿਆਰੋ ਪ੍ਰਵੇਸ਼ ਕਰਦੇ ਹਾਂ। ਇੱਥੇ ਭਗਤ ਸਾਹਿਬ ਨੇ ਤੀਜਾ ਜੋ ਜ਼ਿਕਰ ਹੈ ਨਾ ਰਜੋਗੁਣੀ ਦਾ, ਉਹ ਜ਼ਿਕਰ ਨਹੀਂ ਕੀਤਾ, ਕਿਉਂਕਿ ਉਹ ਕੀ ਹੈ ਗੁਰੂ ਪਿਆਰੋ, ਜੇ ਇਸ ਚੀਜ਼ ਨੂੰ ਹੋਰ ਵਿਚਾਰ ਕਰੀਏ, ਕਿਉਂਕਿ ਭਗਤ ਸਾਹਿਬ ਨੇ ਸਾਨੂੰ ਇਸ਼ਾਰਾ ਕੀਤਾ ਹੈ ਤੇ ਗੱਲ ਸਾਨੂੰ ਸਮਝਣੀ ਪੈਣੀ ਹੈ ਕਿ ਇਨਸਾਨ ਇੱਕ ਜਨਮ ਲੈਂਦਾ ਹੈ, ਉਹ ਤਮੋਗੁਣੀ ਵਿੱਚ ਰਹਿੰਦਾ ਹੈ, ਜਿਸ ਨੂੰ ਹਿਰਦਾ ਕਹਿੰਦੇ ਹਨ। ਹਿਰਦੇ ਨਾਲ ਜੁੜਿਆ ਹੈ ਗੁਰੂ ਪਿਆਰੋ, ਤੇ ਹਿਰਦੇ ਦੇ ਨਾਲ ਭਗਤੀ ਹੁੰਦੀ ਹੈ ਗੁਰੂ ਪਿਆਰੋ। ਹਿਰਦੇ ਦੇ ਨਾਲ ਕ੍ਰੋਧ ਹੁੰਦਾ ਹੈ, ਹਿਰਦੇ ਦੇ ਨਾਲ ਚਿੰਤਾ ਆਉਂਦੀ ਹੈ ਬੰਦੇ ਨੂੰ। ਇਹ ਸਾਡੇ ਹਿਰਦੇ ਦੇ ਸਭ ਤੋਂ ਪਹਿਲਾਂ ਹੈ। ਜੋ ਕੁਛ ਇਨਸਾਨ ਜੋ ਸਿਮਰਨ ਨਹੀਂ ਕਰਦੇ ਗੁਰੂ ਪਿਆਰੋ, ਤੋਂ ਇਸੇ ਦੇ ਵਿੱਚ ਹੀ ਉਹ ਰਹਿ ਜਾਂਦੇ ਹਨ, ਇਸੇ ਦੇ ਵਿੱਚ ਇਸ ਤਰ੍ਹਾਂ ਹੀ ਮਰ ਜਾਂਦੇ ਹਨ। ਕਿਸੇ ਨੂੰ ਹੱਦੋਂ ਵੱਧ ਪਿਆਰ ਕਰਨਾ ਗੁਰੂ ਪਿਆਰੋ, ਇਹ ਹਿਰਦੇ ਦੇ ਨਾਲ ਹੁੰਦਾ ਹੈ। ਕਿਸੇ ਦੇ ਨਾਲ ਹੱਦੋਂ ਵੱਧ ਨਫ਼ਰਤ ਕਰਨੀ, ਇਹ ਹਿਰਦੇ ਦੇ ਨਾਲ ਹੁੰਦੀ ਹੈ। ਗੁਰੂ ਪਿਆਰੋ, ਜੋ ਕਤਲ ਕਰਨੇ, ਇਹ ਹਿਰਦੇ ਦੇ ਨਾਲ ਹੁੰਦੇ ਹਨ, ਜਿਗਰੇ ਦੇ ਨਾਲ ਹੁੰਦੇ ਹਨ। ਇਸੇ ਦਾ ਦੂਜਾ ਰੂਪ ਹੈ ਜਿਗਰਾ। ਗੁਰੂ ਪਿਆਰਿਓ, 2 ਨੰਬਰ ਤੇ ਕੀ ਆਉਂਦਾ ਹੈ? ਸਾਡਾ ਮਸਤਕ ਆਉਂਦਾ ਹੈ, ਜਿੱਥੋਂ ਵਿਚਾਰ ਚੱਲਦਾ ਹੈ। ਜਦ ਹਿਰਦਾ ਸਾਡਾ ਪੱਕ ਜਾਂਦਾ ਹੈ, ਸਾਡੀ ਆਦਤ ਗੁਰੂ ਪਿਆਰੋ ਪੱਕ ਜਾਂਦੀ ਹੈ ਕਿਸੇ ਕਰਮ ਦੇ, ਕਿਸੇ ਕੰਮ ਕਰਨ ਦੇ ਵਿੱਚ, ਤੇ ਫਿਰ ਕੀ ਦਿਮਾਗ ਉਹਦੇ ਪਿੱਛੇ ਚੱਲਦਾ ਹੈ। ਇਹ ਗੁਰੂ ਪਿਆਰੋ ਸਤੋਗੁਣੀ ਹੈ। ਅਸੀਂ ਕਰਨਾ ਕੀ ਹੈ? ਜੋ ਭਗਤ ਸਾਹਿਬ ਸਾਨੂੰ, ਗੁਰੂ ਸਾਹਿਬ ਸਾਨੂੰ ਦੱਸਦੇ ਹਨ ਕਿ ਫਿਰ ਇਹਨਾਂ ਚੀਜ਼ਾਂ ਤੋਂ ਬਚਣਾ ਕਿਵੇਂ ਹੈ। ਹਿਰਦੇ ਤੋਂ ਮਸਤਕ ਤੱਕ ਗੁਰੂ ਪਿਆਰੋ ਜੋ ਸਿਮਰਨ ਕਰਨਾ ਤੇ ਆਤਮਾ ਦੇ ਨਾਲ ਜੁੜਨਾ, ਇਹ ਕਿਵੇਂ ਜੁੜਨਾ ਹੈ? ਇਹ ਸਿਮਰਨ ਦੇ ਨਾਲ। ਤੇ ਇਸੇ ਚੀਜ਼ ਦਾ ਜ਼ਿਕਰ ਸਾਰੇ ਸ਼ਬਦ ਦੇ ਵਿੱਚ ਭਗਤ ਸ੍ਰੀ ਸੈਨ ਜੀ ਕਰਦੇ ਹਨ। ਛੋਟੇ ਸ਼ਬਦਾਂ ਦੇ ਵਿੱਚ ਵੱਡੀ ਗੱਲ ਗੁਰੂ ਪਿਆਰੋ ਕਹਿ ਦੇਣੀ, ਇਹ ਕੋਈ ਦਾਰਸ਼ਨਿਕ, ਇਹ ਸੰਤ ਮਹਾਂਪੁਰਸ਼ ਸਤਿਗੁਰੂ ਕਹਿੰਦੇ ਹਨ। ਹੁਣ ਜੇ ਆਪਾਂ ਸਤਿਗੁਰੂ ਦਾ ਗੁਰੂ ਪਿਆਰੋ ਜ਼ਿਕਰ ਕਰੀਏ ਤੇ ਅਸੀਂ ਜਿਵੇਂ ਕਿਸੇ ਇਨਸਾਨ, ਕੋਈ ਇਨਸਾਨ ਸਰਪੰਚ ਹੈ ਗੁਰੂ ਪਿਆਰੋ, ਉਹਨੂੰ ਅਹੁਦਾ ਮਿਲਿਆ ਹੈ, ਕੋਈ ਮੈਂਬਰ ਹੈ, ਕੋਈ ਰਾਸ਼ਟਰਪਤੀ ਹੈ ਗੁਰੂ ਪਿਆਰੋ, ਇਸੇ ਤਰ੍ਹਾਂ ਧਾਰਮਿਕ ਦੁਨੀਆ ਦੇ ਵਿੱਚ ਜੇ ਆਪਾਂ ਜ਼ਿਕਰ ਕਰੀਏ ਕਿ ਜਿੰਨੇ ਭਗਤ ਹਨ ਇਹਨਾਂ ਨੂੰ ਅਸੀਂ ਸਤਿਗੁਰੂ ਵੀ ਕਹਿ ਸਕਦੇ ਹਾਂ। ਉਹ ਕਿਵੇਂ? ਸਾਰੇ ਭਗਤਾਂ ਨੂੰ ਗੁਰੂ ਪਿਆਰੋ ਜੋ ਸਤ ਸ਼ਬਦ ਹੈ ਨਾ, ਸਤ ਸ਼ਬਦ, ਇਹ ਹੈ ਮਿਲਾਪ ਦਾ ਸ਼ਬਦ।
ਮਿਲਾਪ। ਦੂਸਰੇ ਪਾਸੇ ਜੇ ਅਸੀਂ ਹਿੰਦੂ ਧਰਮ ਦੇ ਵਿੱਚ ਇਹ ਚੀਜ਼ ਨੂੰ ਸਮਝੀਏ ਤੇ ਉਹਨਾਂ ਨੇ ਰਮਾਇਣ ਬਣਾਈ ਹੈ ਗੁਰੂ ਪਿਆਰੋ। ਰਮਾਇਣ ਦੇ ਵਿੱਚ ਰਾਮ ਦੇ ਘਰ ਵਾਲੀ ਸੀਤਾ ਹੈ, ਉਹ ਜੋ ਸੱਤ ਸ਼ਬਦ ਹੈ ਨਾ, ਇਹਦਾ ਹੀ ਇਹੀ ਚੀਜ਼ ਹੈ, ਇਸ ਲਈ ਉਹਦੀ ਪਤਨੀ ਬਣਾਈ ਹੈ। ਉਦੋਂ ਦੂਸਰੇ ਪਾਸੇ ਗੁਰੂ ਪਿਆਰੋ ਜੇ ਹੋਰ ਧਰਮਾਂ ਦੇ ਵਿੱਚ ਗੱਲ ਕਰੀਏ, ਸੱਤ ਸ਼ਬਦ ਬਹੁਤ ਜਗ੍ਹਾ ਆਉਂਦਾ ਹੈ ਤੇ ਸੱਤੇ ਭਾਮਾ ਕ੍ਰਿਸ਼ਨ ਦੀ ਭਗਤਨੀ ਹੈ ਗੁਰੂ ਪਿਆਰੋ, ਸੱਤ, ਉਹ ਵੀ ਸੱਤ ਹੈ। ਇਧਰ ਸਤਨਾਮ ਦਾ ਜ਼ਿਕਰ ਹੈ। ਸਤਨਾਮ ਗੁਰੂ ਪਿਆਰੋ ਇੱਕ ਪਾਸੇ ਇੱਕ ਓੰਕਾਰ ਹੈ, ਨਿਰੰਕਾਰ ਦਾ ਸਰੂਪ ਹੈ ਜੋ ਇੱਕ ਓੰਕਾਰ ਪਰਮਾਤਮਾ ਦਾ ਮੰਗਲ ਹੈ। ਗੁਰੂ ਪਿਆਰੋ, ਇੱਕ ਓੰਕਾਰ ਜੋ ਹੈ ਉਹ ਨਿਰੰਕਾਰ ਹੈ ਤੇ ਵਿਚਾਲੇ ਉਸ ਤੋਂ ਬਾਅਦ ਸਤਨਾਮ ਤੇ ਫਿਰ ਕਰਤਾ। ਹੁਣ ਕਰਤਾ ਕੀ ਹੈ? ਕਰਤਾ ਜੋ ਕਰਤਾ ਧਰਤਾ ਆਪ ਹੈ ਤੇ ਵਿਚਾਲੇ ਸਤਨਾਮ ਹੈ, ਇਸ ਲਈ ਇਸ ਨੂੰ ਵਿਚਾਲੇ ਲਾਇਆ ਹੈ ਗੁਰੂ ਪਿਆਰੋ। ਇਸ ਲਈ ਅਸੀਂ ਤੇ ਗੁਰਬਾਣੀ ਵੀ ਇਸ ਚੀਜ਼ ਦਾ ਜ਼ਿਕਰ ਕਰਦੀ ਹੈ, ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਦੱਸਦੇ ਹਨ ਕਿ ਸਤਿਗੁਰੂ, ਉਹਨੂੰ ਸਤਿਗੁਰੂ ਕਹਿ ਸਕਦੇ ਹਾਂ, ਉਹ ਸਤਿਗੁਰੂ ਹੈ ਜਿਸ ਨੇ ਪ੍ਰਮਾਤਮਾ ਨੂੰ ਜਾਣ ਲਿਆ ਹੈ। ਇੱਥੇ ਜੋ ਭਗਤ ਪੀਪਾ ਜੀ ਵੀ ਪ੍ਰਮਾਤਮਾ ਦੇ ਜਾਣਨ ਦੀ ਗੱਲ ਕਰਦੇ ਹਨ ਕਿ ਆਪਣੇ ਸਰੀਰ ਦੇ ਵਿੱਚ ਹੈ, ਤੇ ਭਗਤ ਸਾਹਿਬ ਸ੍ਰੀ ਸੈਨ ਜੀ ਵੀ ਇਸੇ ਗੱਲ ਦਾ ਜ਼ਿਕਰ ਕਰਦੇ ਹਨ। ਧੂਪ ਦੀਪ ਘਿਰਤ ਸਾਜ ਆਰਤੀ ਵਾਰਨੇ ਜਾਓ ਕਮਲਾਪਤੀ, ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਰਹਾਉ। ਤੂੰ ਊਤਮ ਦੀਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ ਨਿਰੰਜਨ। ਗੁਰੂ ਪਿਆਰੋ, ਇਹ ਵੀ ਇਸੇ ਚੀਜ਼ ਦਾ ਜ਼ਿਕਰ ਹੈ। ਹੁਣ ਗੱਲ ਸਮਝੋ ਕਿ ਛੋਟੀ ਗੱਲ, ਛੋਟੀ ਸ਼ਬਦਾਂ ਦੇ ਵਿੱਚ ਭਗਤ ਸਾਹਿਬ ਨੇ ਕਿੱਥੋਂ ਤੱਕ ਗੱਲ ਪਹੁੰਚਾਈ ਹੈ। ਗੋਬਿੰਦ ਦਾ ਜ਼ਿਕਰ ਕੀਤਾ ਹੈ, ਉਹ ਵੀ ਸਤੋਗੁਣੀ ਹੈ ਗੁਰੂ ਪਿਆਰੋ। ਨਿਰੰਜਨ, ਅੰਜਨ ਪ੍ਰਮਾਤਮਾ ਦਾ ਅੰਜਨ ਹੁੰਦਾ ਹੈ, ਸੁਰਮੇ ਨੂੰ ਕਹਿੰਦੇ ਹਨ, ਉਹ ਹੁੰਦਾ ਹੈ ਕਾਲਾ। ਨਿਰੰਜਨ ਭਾਵ ਜੋ ਕਾਲਕ ਤੋਂ ਰਹਿਤ ਹੈ ਉਹ ਪਰਮਾਤਮਾ। ਵੇਖ ਲਓ ਛੋਟੇ ਸ਼ਬਦਾਂ ਦੇ ਵਿੱਚ ਭਗਤ ਸਾਹਿਬ ਨੇ ਇਹ। ਤੇ ਦੂਸਰੇ ਪਾਸੇ ਜੇ ਭਗਤ ਸਾਹਿਬ ਦਾ ਅਸੀਂ ਜ਼ਿਕਰ ਕਰੀਏ ਤੇ ਇਹਨਾਂ ਦਾ ਜ਼ਿਕਰ ਵੈਸੇ ਗੁਰੂ ਅਰਜਨ ਦੇਵ ਜੀ ਨੇ ਕੀਤਾ ਹੈ ਗੁਰਬਾਣੀ ਦੇ ਵਿੱਚ, ਸੈ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਗੁਰੂ ਅਰਜਨ ਸਾਹਿਬ ਕਹਿੰਦੇ ਹਨ, ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜੋ ਸਿਮਰਨ ਕਰਦੇ ਹਨ, ਜੋ ਭਗਤੀ ਕਰਦੇ ਹਨ, ਉਹਨਾਂ ਦਾ ਜ਼ਿਕਰ ਫਿਰ ਘਰ ਘਰ ਦੇ ਵਿੱਚ ਹੁੰਦਾ ਹੈ ਗੁਰੂ ਪਿਆਰੋ। ਅੱਜ ਸੰਸਾਰ ਭਰ ਦੇ ਵਿੱਚ ਇਹਨਾਂ ਦਾ ਜ਼ਿਕਰ ਚੱਲਦਾ ਹੈ ਅੱਜ ਦੇ ਦਿਨ ਜਦ ਪੁਰਬ ਆਉਂਦੇ ਹਨ ਗੁਰੂ ਪਿਆਰੋ। ਤੇ ਇੱਕ ਗੱਲ ਦਾ ਹੋਰ ਵੀ ਆਪਾਂ ਵਿਚਾਰ ਕਰਨੀ ਹੈ ਕਿ ਜਿਸ ਤਰ੍ਹਾਂ ਗੁਰੂ ਪਿਆਰੋ ਬਾਬੇ ਰਵਿਦਾਸ ਨੂੰ, ਭਗਤ ਰਵਿਦਾਸ ਜੀ ਨੂੰ ਚਮਿਆਰ ਗੁਰੂ ਪਿਆਰੋ ਮਨਾ ਰਹੇ ਹਨ, ਗੁਰੂ ਪਿਆਰੋ, ਹਰ ਸਾਲ ਮਨਾਉਂਦੇ ਹਨ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਦਾ ਦਿਨ ਵੀ ਕਿਤੇ ਨਾ ਕਿਤੇ ਮਨਾਉਂਦੇ ਹਨ ਲੋਕ। ਇਸੇ ਤਰ੍ਹਾਂ ਗੁਰੂ ਪਿਆਰੋ, ਸ੍ਰੀ ਸੈਨ ਜੀ ਦਾ ਵੀ ਬਰਾਦਰੀ ਦੇ ਤੌਰ ਤੇ ਮਨਾਈ ਜਾਂਦੇ ਹਾਂ ਆਪਾਂ। ਹੁਣ ਇਹਦੇ ਵਿੱਚ ਭਗਤ ਤਰਲੋਚਨ ਜੀ ਜੋ ਪੰਡਿਤ ਹੋਏ ਹਨ, ਉਹਨਾਂ ਦਾ ਅੱਜ ਤੱਕ ਕਿਸੇ ਨੇ ਮਨਾਇਆ ਹੀ ਨਹੀਂ। ਤੇ ਗੁਰੂ ਪਿਆਰੋ, ਭਗਤ ਤਰਲੋਚਨ ਜੀ ਦਾ ਦਿਨ ਕਿਸੇ ਨੇ ਮਨਾਇਆ ਨਹੀਂ ਅੱਜ ਤੱਕ। ਕਿਉਂ? ਕਿਉਂਕਿ ਉਹ ਬਰਾਦਰੀ ਪਾਸੇ ਰਹਿ ਗਏ, ਉਹ ਲੋਕ ਪਿੱਛੇ ਰਹਿ ਗਏ ਸਿੱਖ ਧਰਮ ਤੋਂ। ਹੁਣ ਦੂਸਰੇ ਪਾਸੇ ਭਗਤ ਪੀਪਾ ਜੀ ਗੁਰੂ ਪਿਆਰੋ, ਤੇ ਇਹ ਜੋ ਭਗਤ ਬਚੇ ਹਨ, ਇਹਨਾਂ ਦਾ ਜ਼ਿਕਰ ਆਉਂਦਾ ਹੈ, ਪਰ ਅੱਜ ਤੱਕ ਕਿਸੇ ਨੇ ਦਿਨ ਮਨਾਇਆ ਨਹੀਂ ਇਹਨਾਂ ਦਾ। ਤੇ ਜੀ ਬਾਬਾ ਧੰਨਾ ਜੀ ਦਾ ਮੇਰੇ ਹਿਸਾਬ ਨਾਲ ਅਸੀਂ ਅੱਜ ਤੋਂ ਬਚਪਨ ਤੋਂ ਵੇਖਿਆ ਕਿ ਬਾਬਾ ਧੰਨਾ ਜੀ ਦਾ ਮੇਰੇ ਹਿਸਾਬ ਨਾਲ ਕਿਸੇ ਨੇ ਦਿਨ ਨਹੀਂ ਮਨਾਇਆ ਤੱਕ। ਤੇ ਗੁਰੂ ਪਿਆਰੋ, ਆਪਦੀ ਬਰਾਦਰੀ ਦਾ ਸਾਰੇ ਮਨਾਈ ਜਾਂਦੇ ਹਨ ਤੇ ਇਸ ਤਰ੍ਹਾਂ ਅੱਜ ਤੱਕ ਕਿਸੇ ਨੇ ਦਿਨ ਮਨਾਏ ਨਹੀਂ ਜੋ ਭਗਤ ਜੈਦੇਵ ਜੀ ਗੁਰੂ ਪਿਆਰੋ, ਭਗਤ ਭੀਖਨ ਜੀ, 15 ਭਗਤ ਹਨ ਗੁਰੂ ਪਿਆਰੋ, ਇਹਨਾਂ ਦੇ ਵਿੱਚੋਂ ਭਗਤ ਸੂਰਦਾਸ ਜੀ, ਜਿਨ੍ਹਾਂ ਦੇ ਕਿਸੇ ਨੇ ਅੱਜ ਤੱਕ ਦਿਨ ਮਨਾਏ ਨਹੀਂ। ਇਹ ਸਾਡੇ ਦੇ ਵਿੱਚ ਸਮਝ ਲਓ ਤੁਸੀਂ ਜਾਤੀਵਾਦ ਸਮਝ ਲਓ ਜਾਂ ਕੁਛ ਵੀ ਸਮਝ ਲਓ, ਅਸੀਂ ਵੱਖਰੇ ਹੋਏ ਪਏ ਹਾਂ, ਆਪਦੀ ਆਪਦੀ ਜਾਤੀ ਦਾ ਦਿਨ ਮਨਾ ਰਹੇ ਹਾਂ। ਤੇ ਜੇ ਹੁਣ ਸ੍ਰੀ ਸੈਨ ਜੀ ਦਾ ਗੱਲ ਕਰੀਏ ਤੇ ਇੱਕੋ ਬਰਾਦਰੀ ਮਨਾਵੇ, ਇਹ ਵੀ ਗਲਤ ਹੈ। ਸਾਰੇ ਲੋਕ ਮਨਾ ਸਕਦੇ ਹਨ ਗੁਰੂ ਪਿਆਰੋ, ਸਾਰੇ ਮਿਲ ਕੇ। ਕਿਸੇ ਵੀ ਭਗਤ ਦਾ ਹੋਵੇ ਦਿਨ ਤੇ ਸਾਰੇ ਲੋਕ ਮਨਾ ਕੇ ਰਲ ਕੇ ਮਨਾਉਣ ਗੁਰੂ ਪਿਆਰੋ, ਇਹ ਗੁਰੂ ਸਾਹਿਬ ਦਾ ਉਪਦੇਸ਼ ਹੈ। ਤੇ ਗੁਰੂ ਅਰਜਨ ਦੇਵ ਜੀ ਗੁਰੂ ਪਿਆਰੋ ਜਿੱਥੇ ਸ੍ਰੀ ਸੈਨ ਭਗਤ ਜੀ ਦਾ ਜ਼ਿਕਰ ਕਰਦੇ ਹਨ, ਉੱਥੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਵੀ ਜ਼ਿਕਰ ਕਰਦੇ ਹਨ। ਤੇ ਗੁਰੂ ਪਿਆਰੋ, ਅੱਜ ਤੋਂ ਬਚਪਨ ਦੇ ਵਿੱਚ ਸੁਣਿਆ ਸੀ ਕਿ ਭਗਤ ਸ੍ਰੀ ਸੈਨ ਜੀ ਛੋਟੇ ਜ਼ਿਮੀਂਦਾਰਾ ਕਰਦੇ ਸਨ। ਇਹ ਬਾਬਾ ਲੂਲੋ ਜੀ ਗੁਰੂ ਪਿਆਰੋ, ਕੋਈ ਹਰਦੇਵ ਸਿੰਘ ਲੂਲੋ ਵਾਲੇ ਸੰਤ ਸੀ, ਹੁਣ ਉਹ ਗੁਜ਼ਰ ਗਏ। ਉਹਨਾਂ ਤੋਂ ਬਚਪਨ ਸੁਣਿਆ ਸੀ ਮੈਂ ਕਿ ਨਾਲ ਨਾਈ ਦੇ ਕੰਮ ਦੇ ਨਾਲ ਜ਼ਿਮੀਂਦਾਰਾ ਵੀ ਛੋਟਾ ਕੰਮ, ਜ਼ਮੀਨ ਦਾ ਥੋੜ੍ਹਾ ਜਿਹਾ ਕੰਮ ਕਰਦੇ ਸਨ। ਉਸ ਤੋਂ ਬਾਅਦ ਉਹਨਾਂ ਨਾਲ ਮੇਲ ਨਹੀਂ ਹੋਇਆ, ਤਾਂ ਬਾਬਾ ਜੀ ਅੱਜ ਗੁਜ਼ਰ ਗਏ। ਉਹਨਾਂ ਨੇ ਕਿਸੇ ਗ੍ਰੰਥ ਦਾ ਜ਼ਿਕਰ ਕੀਤਾ ਸੀ ਕਿ ਨਾਲ ਜੋ ਇਹ ਨਾਈ ਦਾ ਕੰਮ ਕਰਦੇ ਸਨ ਤੇ ਨਾਲ ਇਹ ਥੋੜ੍ਹਾ ਜ਼ਿਮੀਂਦਾਰਾ ਵੀ ਕਰਦੇ ਸੀ। ਸੋ ਗੁਰੂ ਪਿਆਰੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 695 ਦੇ ਵਿੱਚ ਚਾਰ ਭਗਤਾਂ ਦਾ ਜ਼ਿਕਰ ਆਉਂਦਾ ਹੈ।
ਗੁਰੂ ਪਿਆਰੋ, ਚਾਰ ਭਗਤਾਂ ਦਾ ਜ਼ਿਕਰ ਆਉਂਦਾ ਹੈ। ਸੋ ਆਪਾਂ ਹੋਰ ਜੋ ਵਿਚਾਰ ਕਰਨੀ ਹੈ ਸ੍ਰੀ ਸੋ ਗੁਰੂ ਪਿਆਰੋ, ਸਮੇਂ ਦੀ ਸਮਾਪਤੀ ਹੈ। ਸੋ ਹੁਣ ਸ੍ਰੀ ਆਨੰਦ ਸਾਹਿਬ ਜੀ ਦਾ ਪਾਠ ਕਰੀਏ, ਸਮੇਂ ਦੀ ਸਮਾਪਤੀ ਹੈ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਰਤਨ ਪਰ ਪਰੀਆਂ ਸ਼ਬਦ ਗਾਵਨ ਆਈਆਂ।
ਪਰਵਾਰ